ਬੱਲੇ ਬੱਲੇ, ਰੱਬ ਹੀ ਰਾਖਾ। ਲੈ ਵੀ ਬਾਰਿਸ਼ ਹੋਣ ਡਈ, ਆਪਾਂ ਚੱਲੇ ਆ dera baba nanak, ਮੈਂ, ਡੈਡੀ ਤੇ ਦੀਪ ਤੇ ਆ ਵੀਰਾਂ ਨਾਲ।
ਇਧਰੋਂ ਉੱਤੋਂ ਦੀ ਘੁਮਾ ਲਈ ਗੱਡੀ।
ਤੇ ਜਿੰਨੀ ਥੋੜੀ ਬਹੁਤ ਸੇਵਾ ਲੈ ਕੇ ਚੱਲੇ ਆ ਆਪਾਂ, ਤੇ ਬਾਕੀ ਦਾ ਵਿਊ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ ਕਿੱਦਾਂ ਸਿਸਟਮ। ਅਸਲ 'ਚ ਅੱਜ ਐਤਵਾਰ ਆ, ਤਾਂ ਦੁਕਾਨਾਂ ਨਹੀਂ ਖੁੱਲੀਆਂ ਹੈਗੀਆਂ ਦੀਪੂ।
ਉਦਾਂ ਐਤਵਾਰ ਦੀ ਨਹੀਂ ਕੋਈ ਗੱਲ।
ਉੱਪਰ ਨਾਲੇ ਹੋਈ ਨਾ।
ਇੱਧਰ ਨੂੰ ਕੱਢੀ ਉਸੇ ਪਾਸੇ ਨੂੰ ਹੀ, ਮੁੜ ਕੇ ਉੱਥੋਂ।
ਇੱਥੋਂ ਘੁਮਾ ਦੇਣਾ ਵਾ ਇਹਨੂੰ, ਇੱਥੋਂ ਘੁਮਾਉਣਾ ਇਹਨੂੰ।
ਅੱਜ ਆਖਰੀ ਐਤਵਾਰ ਆ ਨਾ ਮਹੀਨੇ ਦਾ, ਤਾਂ ਕਰਕੇ ਵੀ ਬੰਦ ਵਾ।
ਆ ਇੱਥੋਂ ਰਸਤਾ ਨਿਕਲ ਜਾਣਾ।
ਇੱਥੇ ਵੀ ਹੁਣ ਆਏ ਬ੍ਰੈਡ ਲੈਣ ਵਾਸਤੇ, ਪੈਕ ਹੋਣ ਡਿਆ ਮਾਲ।
ਬ੍ਰੈਡ ਵੇਖ ਲਓ ਕਿਹੜੇ ਤਗੜੇ ਸਾਈਜ਼ ਵੇਖ ਲਓ ਹੈਂ।
ਇੱਥੋਂ ਬਟਾਲੇ ਤੋਂ ਹੀ ਭਾਜੀ, ਲੋਕਲ ਹੀ।
ਅਸੀਂ ਆ ਸਿੰਬਲ ਚੌਂਕ ਨਹੀਂ?
ਸਿੰਬਲ ਚੌਂਕ ਤੋਂ ਆਏ।
ਹਾਂਜੀ, ਉੱਥੇ ਔਰ ਸਲੂਨ ਹੈਗਾ ਨਾ ਐਚਡੀ ਬਿਊਟੀ ਸਲੂਨ, ਉੱਥੇ ਕਿ ਬੱਸਾਂ ਭਰੀਆਂ।
ਦੇਖੋ ਵੀਰ ਵੀ ਖਬਰਾਂ ਸੁਣ ਡਿਆ ਲਾ ਕੇ। ਬਹੁਤ ਨੁਕਸਾਨ ਹੋ ਗਿਆ ਜੀ।
ਮਗਰ ਪਾਣੀ ਫੇਰ ਚੜ ਗਿਆ ਲੱਗਦਾ।
ਮਾਲਕ ਮਿਹਰ ਹੀ ਕਰੇ ਵੀ ਸਭ ਤੇ। ਬਾਰਿਸ਼ ਇੱਥੇ ਬੜੀ ਹੋਣ ਡਈ।
ਬਾਰਿਸ਼ ਦਾ ਜੋ ਪਿੱਛੇ ਜਿਹੜਾ ਉਹਦਾ ਹੁੰਦਾ ਨਾ, ਇੱਥੇ ਇੰਨੀ ਨਹੀਂ ਆ, ਲੇਕਿਨ ਜਿੰਨੀ ਪਿੱਛੇ ਉਹ ਜ਼ਿਆਦਾ ਤੰਗ ਕਰਦਾ।
ਲਿਮਟ ਵੱਧ ਵੱਧ ਫਿਰ ਚੜਦੇ ਪਾਣੀ ਉਹ।
ਕਦੀ ਜੇ ਇਧਰੋਂ ਹਿਮਾਚਲ ਵੱਲੋਂ ਘਟਦਾ ਥੋੜਾ ਤੇ ਜੇ ਆ ਜੰਮੂ ਕਸ਼ਮੀਰ ਤੋਂ ਉਹ।
ਮੈਂ ਸੋਚ ਰਿਹਾ ਦੁਕਾਨ ਇਹ ਉਧਰ ਵਾ, ਪਰ ਇੱਧਰਲੀ ਗਲੀ 'ਚ ਵਾ।
ਪਹਿਲਾਂ ਵੀ ਉੱਧਰ ਹੁੰਦੀ ਸੀ।
ਪਹਿਲਾਂ ਉਧਰ ਹੁੰਦੀ ਨਾ।
ਨਹੀਂ, ਇੱਧਰ ਹੀ ਹੁੰਦੀ।
ਨਹੀਂ, ਪਹਿਲਾਂ ਉਧਰ ਸੀ।
ਆਹੋ, ਇਹ ਫਿਰ ਮੇਰੇ
ਪਹਿਲਾਂ ਉੱਧਰ ਹੀ। ਮੰਨ ਲਓ ਲਗਭਗ ਸਾਲ, ਸਾਨੂੰ ਸਾਲ 2 ਸਾਲ ਨਹੀਂ ਵੱਧ ਹੋ ਗਏ ਯਾਰ ਲੜਾਈ।
ਅੱਛਾ ਅੱਛਾ।
ਲਗਭਗ ਤਾਂ ਕਰੋਨਾ ਚ ਆ ਗਏ, ਕਰੋਨਾ ਚ ਮੰਨ ਲਓ ਇੱਧਰ ਹੋ ਗਏ।
ਠੀਕ ਠੀਕ ਹੈ, 20 ਚ ਆ ਗਏ।
ਹਾਂ, ਕਰੋਨਾ ਦਾ ਪਹਿਲਾਂ 5 ਸਾਲ ਹੋ ਗਏ ਲਗਭਗ।
20 ਚ ਹੋਇਆ।
ਹਾਂ।
20।
ਮੂੰਹ ਇਹਦਾ ਇੱਧਰ ਨੂੰ ਜੋੜ ਦੋ ਨਾ, ਮੂੰਹ ਇਦਾਂ ਬਸ ਠੀਕ, ਹਾਵੀ ਜੋੜ ਦੇ ਇਦਾਂ ਹੀ। ਚੱਲ ਵੀ 80 ਪੀਸ ਲੈ ਲਏ ਆਏ। ਧਿਆਨ ਨਾਲ। ਉੱਥੇ ਬੰਦ ਕਰੇ ਭਾਈ, ਸੁੱਚ ਤੋਂ ਕਰ ਦੋ ਬੰਦ। ਚਲੋ।
ਮੀਂਹ ਕਰੋ ਚੈੱਕ ਵੀ ਕਿੱਦਾਂ ਪੈਣ ਡਿਆ।
ਕਲੀਅਰ ਤੇ ਫਿਰ ਬੋਤਲਾਂ ਦੇ ਉੱਤੇ ਜਿਹੜਾ ਚੜਿਆ ਉਹ ਹੀ।
ਆਪਾਂ ਚੱਲ ਪਏ ਆ dera baba nanak ਮੀਂਹ ਦੇ ਵਿੱਚ, ਮੈਂ, ਡੈਡੀ ਤੇ ਦੀਪ। ਮੀਂਹ ਮੇਰੇ ਖਿਆਲ ਨਾਲ ਬਹੁਤ ਬਹੁਤ ਪੈਣ ਡਿਆ ਮੀਂਹ ਬਹੁਤ, ਕਰੋ ਚੈੱਕ।
ਤੇਲ ਪਵਾ ਲਏ ਗੱਡੀ ਦੇ ਵਿੱਚ। ਵੇਖ ਲੈ ਜਰਾ ਕੁ ਮੀਂਹ ਪੈਂਦਾ ਨੇ ਉਸੇ ਟਾਈਮ ਪਾਣੀ ਖਲੋ ਜਾਂਦੇ ਹੈ ਉਸਤਾਦ। ਬੜੀ ਮਾਰ ਵੱਜ ਗਈ ਯਾਰ ਤੁਹਾਡੀ।
ਇਹ ਖਾਲੀ ਹੁੰਦਾ ਨਾ ਸਾਰਾ, ਵੇ
ਹਾਂ,
ਵਾਹਿਗੁਰੂ
ਸਾਰਾ ਭਰ ਗਿਆ।
ਵਾਹਿਗੁਰੂ ਮਾਲਕਾ ਰਹਿਮ ਹੀ ਕਰ ਯਾਰ।
ਭਲਾ।
ਆ ਵਿਆਹ ਝੁੱਗੀਆਂ ਵਾਲਿਆਂ ਦਾ ਕੀ ਬਣ ਗਿਆ ਯਾਰ, ਆ ਤੇ ਖਤਮ ਹੀ ਹੋ ਗਿਆ ਕੰਮ ਸਾਰਾ ਹੀ ਤੇ।
ਇਹ ਤੇ ਡੁੱਬ ਇਹ ਗੁਜਰਾਂ
ਆਹ ਤੇ ਖਤਮ ਹੋ ਗਿਆ ਯਾਰ।
ਪਾਣੀ ਕਰੋ ਚੈੱਕ ਤੁਸੀਂ,
ਉਹਦੇ ਰਾਹ ਤੇ ਹੁਣ ਫੇਰ ਹੀ ਗੱਲ।
ਪਾਣੀ ਵੇਖੋ ਤੁਸੀਂ, ਦੋਵਾਂ ਸਾਈਡਾਂ ਤੇ ਪਾਣੀ ਵੱਜਣ ਡਿਆ, ਵੇਖੋ ਬਹੁਤ ਪਾਣੀ ਹੈ,
ਇੱਧਰ ਤੇ ਜੇ ਐ ਸੜਕ ਦੇ ਉੱਤੇ ਤੇ ਅਜੇ ਤੇ ਹੈਗਾ
ਇਧਰ ਪਾਣੀ ਵੇਖ ਲਓ ਆ ਕੀ ਬਣ ਡਿਆ ਜੀ ਵੇਖੋ।
ਪਰ ਸ਼ੀਸ਼ੇ ਆਪਾਂ ਖੋਲ ਨਹੀਂ ਸਕਦੇ ਆ।
ਮਹਾਰਾਜ ਕਿਰਪਾ ਕਰੇ।
ਕੀ ਹਾਲ ਬਣਿਆ ਪਿਆ ਵੇਖੋ।
ਦੇਖੋ ਕੀ ਹਾਲ ਬਣ ਗਿਆ ਪਾਣੀ ਦੇ ਨਾਲ। ਬਾਰਿਸ਼ ਪੈ
ਇੱਥੋਂ ਰਾਹ ਜੀ ਇਹਦੇ ਪਿੱਛੇ ਤੇ ਉੱਥੇ ਤੇ ਪਾਣੀ ਘੱਟ ਤੋਂ ਘੱਟ ਆ ਮੇਰੇ ਖਿਆਲ 100-200 ਟਰਾਲੀ
ਧਿਆਨ ਨਾਲ ਨੁਕਸਾਨ ਹੋਣ ਡਿਆ।
ਬਹੁਤ ਬੁਰਾ ਹਾਲ ਹੈ ਜੀ।
ਬਹੁਤ ਭਰ ਭਰ ਖਾਂਦੇ ਲੋਕੀ, ਜਿੱਦਾਂ ਮਾਲ ਡੰਗਰ ਪੱਠੇ ਤੱਥੇ।
ਕਿਤੇ ਉਹ ਅੰਮ੍ਰਿਤਸਰ ਵੱਲੋਂ ਆਈ ਜਾਂਦਾ ਪਾਣੀ, ਕਿਤੇ ਇੱਧਰ ਨੂੰ ਜਾਈ ਜਾਂਦਾ ਪਾਣੀ, ਉਹ ਹਿਸਾਬ ਹੋਣ ਡਿਆ ਜੀ।
ਹੋ ਇਹ ਉਲਟ ਪੁਲਟ ਪਾਣੀ ਆਈ ਜਾਂਦਾ ਜਿਹੜਾ ਬਸ ਆ ਰਸਤੇ।
ਸੰਗਤ ਸੇਵਾ ਹੀ ਬੜੀ ਕਰਨ ਡਈ ਆ, ਚਾਹ ਲੱਗੀ ਇੱਥੇ। ਪਾਣੀ ਆਇਆ ਪਿਆ ਰੋਡ ਦੇ ਉੱਤੇ ਆ। ਇੱਧਰ ਹੀ ਵੇਖੋ।
ਕੀ ਹਾਲ ਜੇ?
ਮਿਠਾੜੀ
ਉਹ ਪਛਾਣਨਾ ਹੀ ਕਿਸੇ
ਬੱਲੇ ਬੱਲੇ ਬੱਲੇ, ਰੱਬ ਹੀ ਰਾਖਾ।
ਮੀਂਹ ਕਿਤੇ ਮੁੜ ਕੇ
ਜਾਣਾ ਲੱਗਦਾ।
ਜਾਣ ਦੇ ਦੀਪ, ਕੋਈ ਗੱਲ ਨਹੀਂ,
ਹੁਣ ਕਿਹੜੀ ਕਿਹੜੀ ਆਉਂਦੀ ਭਲਾ ਗੱਡੀ?
ਆਵੇ ਉਹ
ਨਾਲ ਨਾਲ ਜਾਂਦਾ ਉਸਤਾਦ ਜੀ ਉਹਦੇ ਟਰਾਲੀ ਦੇ ਮਗਰ
ਇੱਕ ਮਿੰਟ ਮੈਨੂੰ ਵੇਖਣ ਆਉਂਦੀ ਕਿਹੜੀ
ਉਹ
ਮਗਰ।
ਗੱਡੀ ਆਉਂਦੀ।
ਪਰਲੇ ਪਾਸੇ ਹੁੰਦੀ ਸੀ।
ਉਹ ਗੱਡੀਆਂ ਉਹ ਤੇ ਜਾਣ ਡੀਆਂ ਯਾਰ ਹੋਵੇ।
ਆਹੋ
ਜਾਣ ਦੋ ਆਰਾਮ ਨਾਲ, ਕੋਈ ਗੱਲ ਨਹੀਂ।
ਇਹਨੇ ਮੋਟਰਸਾਈਕਲ ਵਾਲਾ ਇੰਨਾ ਨਹੀਂ ਡੁੱਬਿਆ ਯਾਰ।
ਭਾਵੇਂ ਮੋਟਰਸਾਈਕਲ ਵਾਲੇ ਜਾਂਦੇ।
ਬਾਰੀ ਨਾ ਢਿੱਲੀ ਹੋ ਜਾਏ ਕਿਤੇ, ਬਾਰੀ ਨਾ ਢਿੱਲੀ ਹੋ ਜਾਏ।
ਮੀਂਹ ਵੀ ਪਈ ਜਾਣ ਡਿਆ ਵਾ।
ਧਿਆਨ ਨਾਲ, ਧਿਆਨ ਨਾਲ।
ਇੱਥੇ ਨਾ ਖਿਲਾਰਨਾ ਹੀ ਪੈਣਾ ਹੁਣ, ਚੱਲਦੀ ਹੋ ਜਾਏ।
ਲੈ ਵੀ ਆਪਾਂ ਜਾਣ ਡੇ, ਵੇਖੋ ਆਪਾਂ ਪਹੁੰਚ ਗਏ ਡੇਰਾ ਬਾਬਾ ਨਾਨਕ ਰਮਦਾਸ ਆਏ ਆ।
ਰਮਦਾਸ ਆਏ, ਰਮਦਾਸ।
ਵੇਖੋ ਪਾਣੀ ਦਾ ਵੇਖੋ ਕਹਿਰ, ਗੱਡੀ ਪਾਣੀ ਦੇ ਵਿੱਚ ਹੀ ਖਲੋਤੀ ਆ।
ਬੱਲੇ ਬੱਲੇ, ਬਹੁਤ ਔਖਾ ਲੱਗਣ ਡਿਆ ਯਾਰ ਕੰਮ।
ਕੋਈ ਨੀ, ਮਹਾਰਾਜ ਰੱਖਾ।
ਬਾਰੀ ਖੋਲਤੀ, ਪਾਣੀ ਅੰਦਰ ਆ ਜਾਣਾ।
ਵਾਹ,
ਹਾਲਾਤ ਪੁੱਛੋ ਹੀ ਕੁਛ ਨਾ ਕੀ ਬਣ ਡਿਆ।
ਯਾਰ ਗਾੜੀ
ਆਪਾਂ ਪਹੁੰਚੇ ਰਮਦਾਸ। ਅੱਗੇ ਪਾਣੀ ਬਹੁਤ ਜ਼ਿਆਦਾ ਸੀ, ਅੱਗੇ ਤਾਂ ਨਹੀਂ ਗਏ ਕਿਉਂਕਿ ਪਾਣੀ ਬਹੁਤ ਜ਼ਿਆਦਾ, ਗੱਡੀ ਵੀ ਤੁਹਾਨੂੰ ਪਤਾ ਗੱਡੀ ਵੀ ਡੁੱਬ ਸਕਦੀ। ਇਹਨਾਂ ਦਾ ਪਾਣੀ ਰਹਿ ਗਿਆ ਸੀ, ਉੱਥੋਂ ਗੱਡੀ ਕੱਢ ਕੇ ਲਿਆਂਦੀ। ਹੁਣ ਆਪਾਂ ਖੜ੍ਹ ਗਏ ਹਾਂ ਥੋੜ੍ਹਾ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ 10-15 ਮਿੰਟ ਦੇਖਣਾ ਜੋ ਪਾਣੀ ਦੇ ਬੋਟਲਾਂ ਦੇ ਬ੍ਰੈਡ ਬੁੱਡ ਲਏ ਆਪਾਂ ਇੱਥੇ ਦੇ ਕੇ ਤੇ ਆਪਾਂ ਚੱਲ ਜਾਣਾ, ਕਿਉਂਕਿ ਅੱਗੇ ਆਪਾਂ ਹੁਣ ਜਾ ਨਹੀਂ ਸਕਦੇ, ਅੱਗੇ ਪਾਣੀ ਬਹੁਤ ਚੜ੍ਹਿਆ ਪਿਆ, ਕਿਉਂਕਿ ਅੱਗੇ ਸੰਗਤ ਸਾਰੀ ਇੱਥੇ ਹੀ ਹੈ ਫਿਲਹਾਲ। ਇੱਥੇ ਸੇਵਾ ਕਰਤੀ ਕਿਉਂਕਿ ਅੱਗੇ ਤੁਹਾਨੂੰ ਪਤਾ ਮੁਸ਼ਕਿਲ ਆ ਬੜੀ, ਪਾਣੀ ਬਹੁਤ ਚੜ੍ਹਿਆ ਪਿਆ। ਚੱਲੇ ਹੁਣ ਵਾਪਸੀ। ਆਹ ਥੋੜ੍ਹਾ ਨੁਕਸਾਨ ਹੋ ਗਿਆ, ਚਲੋ ਕੋਈ ਗੱਲ ਨਹੀਂ। ਚੱਲੀਏ ਫਿਰ ਉਸੇ ਰਸਤੇ ਜਾਣਾ ਪਊ ਹੁਣ, ਉਸੇ ਹੀ।
ਤੂੰ ਜਾਂਦਾ ਹੀ ਰਸਤਾ
ਆ ਤੂੰ ਬੈਠ ਕੇ ਆ ਵੇਖ।
ਸਾਰੀ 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 ਡੁੱਬ ਗਈ, ਸਾਰੀ ਸਾਰੀ। ਆ ਬੰਬੇ ਬੰਬੇ ਠੀਕ ਹੈ ਉਹ ਦੁਕਾਨ ਤਰਮ ਆ। ਵੇਖੋ ਇੱਧਰ ਵੇਖੋ ਜੀ ਹਾਲਾਤ ਤੁਸੀਂ ਵੇਖ ਹੀ ਸਕਦੇ ਜੇ, ਬਹੁਤ ਮਾੜੇ ਹਾਲਾਤ ਹੋ ਚੁੱਕੇ ਆ ਤੇ ਪਾਣੀ ਬਹੁਤ ਆ ਚੁੱਕਾ। ਹੁਣ ਕਿਸੇ ਨੂੰ ਮਾੜੇ ਚੰਗੇ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ। ਮੇਰਾ ਵੀਰ ਜਿਹੜਾ ਇੱਥੇ ਆਣ ਕੇ ਆਪ ਦੇਖੋ, ਆਪਣੇ ਹੱਥੀਂ ਸੇਵਾ ਕਰੋ, ਫਿਰ ਤੁਹਾਨੂੰ ਪਤਾ ਲੱਗਣਾ। ਤੇ ਮੇਰਾ ਵੀਰ ਮਾੜੇ ਚੰਗੇ ਕਮੈਂਟ ਕਿਸੇ ਨੂੰ ਨਾ ਕਰਿਆ ਕਰੋ। ਤੇ ਪਸ਼ੂਆਂ ਦਾ ਚਾਰਾ, ਸੁੱਕਾ ਰਾਸ਼ਨ ਵਗੈਰਾ, ਪਾਣੀ ਦੀਆਂ ਬੋਤਲਾਂ, ਜਿਹੜੀ ਜਿਹੜੀ ਚੀਜ਼ਾਂ ਦੀ ਲੋੜ ਆ ਮੇਰਾ ਵੀਰ ਇੱਥੇ ਪਹੁੰਚਾਓ। ਵੈਸੇ ਸੰਗਤ ਤੇ ਬਹੁਤ ਸੇਵਾ ਕਰਨ ਡਈ ਆ, ਗੁਰੂ ਰਾਮਦਾਸ ਦੀ ਕਿਰਪਾ ਵਾ। ਫਿਰ ਵੀ ਜਿੰਨਾ ਵੀ ਹੋ ਸਕਦਾ ਵਾ ਇੱਥੇ ਪਹੁੰਚੋ ਮੇਰਾ ਵੀਰ, ਜੇ ਲਾਗੋ ਦੂਰ ਨੇੜਿਓਂ ਜਿੰਨੇ ਵੀ ਹੈਗੇ ਆ, ਵੱਧ ਤੋਂ ਵੱਧ ਸੇਵਾ ਕਰੋ। ਤੇ ਮੇਰਾ ਵੀਰ ਆਪਣੇ ਹੱਥੀਂ ਸੇਵਾ ਕਰੋ ਆਣ ਕੇ। ਤੇ ਕੋਈ ਗਲਤ ਬੋਲਿਆ ਗਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਬਾਕੀ ਅਕਾਲ ਪੁਰਖ ਅੱਗੇ ਸਾਰੇ ਅਸੀਂ ਅਰਦਾਸ ਬੇਨਤੀ ਕਰ ਸਕਦੇ ਹਾਂ। ਬਾਕੀ ਹਾਲਾਤ ਤੁਹਾਡੇ ਸਾਹਮਣੇ ਹੀ ਆ। ਲੈ ਵੀ ਸ਼ੁਕਰ ਆ ਮਾਲਕ ਦਾ ਕਿ ਦਿਨ ਲੱਗਾ ਅੱਜ, ਇੱਦਾਂ ਹੁਣ ਦਿਨ ਲੱਗਦੇ ਜਾਣ, ਮਹਾਰਾਜ ਦੀ ਕਿਰਪਾ ਰਵੇ। ਉੱਦਣ ਬਹੁਤ ਔਖਾ ਹੋ ਗਿਆ। ਚਲੋ ਚਲੀਏ ਫਤਿਹ, ਆਓ ਚਲੋ ਚਲੀਏ। ਹਾਂਜੀ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਆਪਾਂ ਚੱਲੇ ਆ ਹੁਣ, ਆਪਾਂ ਚੱਲੇ ਆ ਰੌਣਕ ਮੇਲਾ ਵੇਖਣ ਵਾਸਤੇ। ਟਾਈਮ ਹੋ ਚੁੱਕਾ ਸ਼ਾਮ 5 ਵਜੇ ਦਾ। ਮੈਂ ਥੋੜ੍ਹਾ ਗਿਆ ਸੀ ਕਿਤੇ ਤੇ ਆਹ ਸਾਡਾ ਭਲਵਾਨ ਵੇ। ਹਾਂਜੀ ਇੱਧਰ ਚਲੋ ਚੱਲੀਏ ਪੁੱਤ, ਪਾਲੋ ਨਿੱਕਰ ਚੱਲੀਏ, ਪਾਓ ਚੱਲੀਏ। ਮੰਮੀ ਗੁੱਸੇ, ਚਲੋ ਚੱਲੀਏ। ਲੋ ਜੀ ਆਪਾਂ ਹੋ ਗਏ ਤਿਆਰ, ਅਸੀਂ ਚੱਲੇ ਆ। ਕਿਉਂ ਫਤਿਹ? ਲੈ ਵੀ ਘਰੋਂ ਨਿਕਲ ਆਏ ਆ ਤੇ ਸ਼ਾਮ ਦਾ ਟਾਈਮ ਹੋ ਚੁੱਕਾ 5, 5:30 ਵਜੇ ਦਾ। ਤੇ ਰੌਣਕ ਮੇਲਾ ਤੁਹਾਨੂੰ ਵਿਖਾਉਂਦੇ ਆ ਅੱਗੇ। ਲੈ ਵੀ ਆਪਾਂ ਰੁਕੇ ਰਸਤੇ 'ਚ, ਲੰਗਰ ਛਕਣ ਡਏ ਆ। ਦੇ ਕੋਈ ਚੌਲ ਫਤਿਹ ਹੁੰਦੇ। ਇੱਧਰ ਪੰਘੂੜੇ ਲੱਗੇ ਪਏ ਆ, ਐਂ ਕਰੋ ਕਿੱਦਾਂ ਚਹਿਲ ਪਹਿਲ ਹੋਣ ਡਈ ਆ। ਤੇ ਫਤਿਹ ਪੰਘੂੜਿਆਂ ਵਾਲੇ ਵੇਖ ਕੇ ਡਰੀ ਜਾਣ ਡਿਆ। ਨਹੀਂ ਨਹੀਂ ਫਤਿਹ, ਡਰਨਾ ਥੋੜੀ ਨਾ। ਚਲੋ ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ ਕੀ ਵੇਚਣ ਡਿਆ ਭਾਈ। ਆਹ ਵੇਖੋ, ਆਹ ਵੇਖੋ।
ਇੱਧਰ ਖਲੋਤੇ ਆ ਡੈਡੀ ਜੀ। ਡੈਡੀ ਸਤਿ ਸ਼੍ਰੀ ਅਕਾਲ।
ਕਿੱਧਰ ਘੁੰਮਣ ਡਏ ਜੇ?
ਅਸੀਂ ਤੇ ਘਰੋਂ ਹੋ ਕੇ ਆਏ ਆ।
ਮੰਮੀ ਕਿੱਥੇ? ਅੱਛਾ ਉਧਰ ਅੱਗੇ। ਠੀਕ ਡਿਆ ਹਰ ਫਤਿਹ ਵੀ ਖਿਡੌਣੇ ਦੇਖਣ ਡਿਆ। ਸਤਿ ਸ਼੍ਰੀ ਅਕਾਲ। ਚਲੀਏ ਫਿਰ? ਕਦੋਂ ਕਦੇ ਆਏ ਤੁਸੀਂ? ਕਦੋਂ ਕਦੇ?
ਤੁਹਾਡੇ ਉੱਥੇ ਬੈਠੇ ਹਾਂ।
ਅੱਛਾ ਚੱਲ ਗਏ। ਹੋਰ ਸਭ ਹੂੰ।
ਉਹ ਵਧੀਆ।
ਲਓ ਜੀ, ਕਿੰਨੀ ਰੌਣਕ ਲੱਗੀ ਆ ਅੱਜ ਵੀ। ਬਾਬਾ ਜੀ ਦਾ ਵਿਆਹ ਕੱਲ੍ਹ ਆ ਤੇ ਅੱਜ ਵੀ ਦੇਖੋ ਕਿੰਨੀ ਰੌਣਕ ਲੱਗੀ।
ਬੱਦਲ ਹੀ ਬਹੁਤ ਹੋ ਗਿਆ ਉੱਥੇ, ਬੱਦਲ ਕਰੋ ਚੈੱਕ ਪਹਿਲਾਂ। ਨਾ ਕਿ ਕਿੱਲ ਲਾਏ ਮੋਚੀ ਕੋ ਕੁੱਟਣ ਡਿਆ ਭਾ ਨੂੰ। ਆਏ ਆਏ ਸ਼ਾਸਤਰੀ ਨਗਰ ਪਾਲਕੀ ਸਾਹਿਬ ਆਉਣੇ ਕੱਲ। ਹਰ ਫਤਿਹ ਡਿਆ ਇੱਧਰ। ਆ ਜੀ
ਸੋਹਣੀ ਹੈ ਨਾ? ਹੈ ਸੋਹਣੀ, ਹਾਂ ਸੋਹਣੀ।
ਬਹੁਤ ਵੱਡਾ ਸਾਈਜ਼
ਉਹ ਜਿਹੜੀ ਕਹਿਣ ਡਈ, ਉਹ ਜਿਹੜੀ ਕਹਿਣ ਡਈ ਭਾਈ ਉਧਰ ਬਲੈਕ ਦੇ ਲਾਗੇ। ਹਾਂਜੀ।
ਲੈ ਵੀ ਚੱਲੇ ਹੁਣ ਵਾਪਸੀ। ਬਾਰਿਸ਼ ਆਉਣ ਡਿਆ ਪਈ ਆ ਤੇ ਬੱਦਲ ਬਹੁਤ ਹੋ ਗਿਆ ਹੁਣ। ਬਾਰਿਸ਼ ਨਿੱਕੀਆਂ ਨਿੱਕੀਆਂ ਕਣੀਆਂ ਆਉਣ ਡਿਆ ਪਈਆਂ। ਵਾਪਸੀ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਹੁਣ ਆਪਾਂ ਚੱਲੇ ਆ ਘਰ ਨੂੰ। ਚਲੋ ਵੀ ਕਿੱਧਰ ਗਏ? ਇਹ ਕਰਨ ਡਏ। ਚਲੋ ਵੀ ਚੱਲੀਏ। ਮੀਂਹ ਆਉਣ ਡਿਆ, ਬੂੰਦਾ ਬੂੰਦੀ ਹੋ ਗਈ ਸ਼ੁਰੂ ਹੁਣ। ਮੀਂਹ ਆਉਣ ਡਿਆ ਪਿਆ। ਲੈ ਵੀ ਹੋ ਗਈ ਸ਼ਾਪਿੰਗ ਫਸਟ ਕਲਾਸ। ਲੈ ਵੀ ਆਪੋ ਤਾਂ ਪੈ ਗਈ ਲੋਕਾਂ ਨੂੰ ਹੁਣ। ਭੱਜ ਦੌੜੀ ਹੋ ਗਈ ਸ਼ੁਰੂ। ਭੱਜਾ ਭਜਾਈ ਪੈ ਗਈ ਬਸ ਹੁਣ। ਤੂੰ ਵੀ ਵੇਖ ਲਾ, ਭੱਜਾ ਭਜਾਈ ਪੈ ਗਈ। ਲੈ ਵੀ ਕਿੱਦਾਂ ਖਲੋਤੇ ਹੁਣ ਵੇਖਿਓ, ਸਾਰਾ ਖਾਲੀ ਹੋ ਜਾਣਾ ਮਿੰਟੋ ਮਿੰਟੀ ਇਹ। ਓਏ ਓਏ ਓਏ, ਮੀਂਹ ਆ ਗਿਆ, ਮੀਂਹ ਆ ਗਿਆ। ਉਹ ਵੇਖੋ ਬਾਰਿਸ਼ ਆ ਗਈ ਬਹੁਤ ਜ਼ਿਆਦਾ। ਚਲੋ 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 ਚੱਲੀਏ, ਚਲੋ ਚੱਲੀਏ। ਫਤਿਹ ਮੀਂਹ ਆ ਗਿਆ। ਤੇ ਰਾਤੀ ਤੇ ਆਪਾਂ ਰਾਤੀ ਬਾਰਿਸ਼ ਬਹੁਤ ਹੋ ਗਈ ਸੀ, ਰਾਤੀ ਆਪਾਂ ਆ ਗਏ ਵਾਪਸੀ, ਫਿਰ ਹਨੇਰਾ ਵੀ ਕਾਫੀ ਹੋ ਗਿਆ ਸੀ। ਤੇ ਬਾਬਾ ਜੀ ਦਾ ਵਿਆਹ ਅੱਜ ਵਾ ਤੇ ਆਪਾਂ ਚੱਲੇ ਆ ਸਾਰੇ ਜਾਣੇ ਘਰੋਂ। ਦਰਸ਼ਨ ਕਰਦੇ, ਰੌਣਕ ਮੇਲਾ ਦੇਖ ਕੇ ਆਉਂਦੇ ਹਾਂ। ਵਿਆਹ ਪੁਰਬ ਦੀਆਂ ਆਪ ਸਭ ਨੂੰ, ਆਪਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਜੀਂਦੇ ਵਸਦੇ ਰਹਿਣ ਸਭ। ਤੇ ਹਾਂਜੀ ਭਾਜੀ, ਦਸਤਾਰ ਬੰਨੀ ਸੋਹਣੀ। ਚਲੋ ਚੱਲੀਏ ਬਾਹਰ। ਮਿੰਮੀ ਆਉਣ ਡਿਆ, ਮਿੰਮੀ ਲਾ ਲਾਤੀ ਉੱਤੋਂ ਪਟਕੀ ਉਹਨੇ। ਚਲੋ ਕੀ ਦੱਸੋ, ਕਿੱਥੇ ਚੱਲੇ ਭਲਾ? ਕਿੱਥੇ ਚੱਲੇ ਹੈਂ? ਪਤਾ ਕਿੱਥੇ ਚੱਲੇ? ਕਿੱਥੇ ਦੱਸੋ ਕਿੱਥੇ ਚੱਲੇ ਆ? ਦੱਸ ਦਿਆ ਕਰੋ ਸਾਰਿਆਂ ਨੂੰ ਆਪਾਂ ਕਿੱਥੇ ਚੱਲੇ ਆ। ਹੈਂ, ਦੱਸ ਦੋ। ਦਾਤਾ ਦਾਤਾ, ਚਲੋ ਚੱਲੀਏ। ਮੋਟਰਸਾਈਕਲ ਆਪਾਂ ਲਾਤਾ ਘਰੇ ਤੇ ਹੁਣ ਆਪਾਂ ਜਾ ਰਹੇ ਹਾਂ ਮੇਲਾ ਵੇਖਣ ਵਾਸਤੇ ਜਾ ਰਹੇ ਹਾਂ। ਹੁਣ ਆਪਾਂ
ਇੱਧਰ ਵੀ ਕਰ ਲਓ।
ਸਾਈਕਲ ਤੇ ਚੱਲਦੇ ਹਾਂ। ਹਰਫਤਿਹ ਸਿੰਘ ਸਾਈਕਲ ਤੇ ਜਾਊਗਾ ਤੇ ਆਪਾਂ ਪੈਦਲ ਹੀ। ਬੱਦਲ ਕਰੋ ਚੈੱਕ ਕਿੱਦਾਂ, ਬੱਦਲ ਫੇਰ ਬਹੁਤ ਹੋ ਗਿਆ। ਲਓ ਜੀ, ਆਪਾਂ ਚੱਲ ਪਏ ਆ ਮੇਲਾ ਵੇਖਣ ਵਾਸਤੇ ਸਾਈਕਲ ਤੇ। ਹਰਫਤਿਹ ਸਿੰਘ ਛੱਤਰੀ ਵੀ ਲੈ ਲਈ ਆਪਾਂ ਨਾਲ, ਕਿਉਂਕਿ ਬਾਈ ਦੇ ਵੇਖ ਕਿਤੇ ਰਸਤੇ ਮੀਂਹ ਆ ਗਿਆ। ਮੀਂਹ ਤੇ ਆ ਜਾਣਗੇ, ਬੱਦਲ ਕਿੱਦਾਂ ਹੋਇਆ ਪਿਆ ਦੇਖੋ, ਕਿਉਂਕਿ ਮੀਂਹ ਤੇ ਆ ਜਾਣਾ, ਤਾਂ ਕਰਕੇ ਆਪਾਂ ਪ੍ਰਬੰਧ ਕਰਕੇ ਤੁਰੇ। ਹੁਣ ਸੰਗਤ ਆਉਣ ਡਈ ਆ, ਜਾਣ ਡਈ ਆ, ਤੇ ਬਾਕੀ ਜ਼ਿਆਦਾ ਆਣਾ ਭਾਵੇਂ ਗੱਡੀ ਚੱਲੇ ਨਾ ਮੁੜ ਕੇ। ਮੀਂਹ ਫੇਰ ਬਹੁਤ ਪੈਣ ਡਿਆ ਤੇ ਫਿਰ ਆਪਾਂ ਹੁਣ ਆ ਗਏ ਹਾਂ ਮੀਂਹ ਦੇ ਵਿੱਚ। ਪ੍ਰਸ਼ਾਦਾ ਪਾਣੀ ਛਕ ਲਿਆ।
ਕਰਕੇ ਉਹਦਾ ਸਟੇ ਕਰਕੇ ਸਾਹ ਲੈ ਕੇ ਤੇ ਫੇਰ ਜਾਵਾਂਗੇ।
ਚਲੋ, ਛਤਰੀ ਕੰਮ ਨਹੀਂ ਵੈਸੇ ਆਈ, ਆਪਾਂ ਰੁਕ ਗਏ ਸੀ ਵੈਸੇ ਉੱਥੇ, ਬਾਰਿਸ਼ ਕਾਫੀ ਪੈ ਗਈ ਹੈ।
ਤੇ ਮੇਰੀ ਚੱਪਲ ਵੀ ਟੁੱਟ ਗਈ ਰਸਤੇ 'ਚ ਆਣ ਕੇ, ਆ ਇੰਨੀ ਸੋਹਣੀ ਲਈ।